जी डन ठीक है ठीक है ठीक है दस पंद्रह मिनट के बाद वाइट होने के बाद ऐसा ऐसा सर्वे सर्वेजी मैं अकेला हूँ साथ में थोड़ा ना मेरे को कॉल करना है

ਕਿ ਉਹ ਪਹਿਲਾਂ ਖੰਨਾ ਦੇ ਦਿੱਤੇ ਆ ਤੇ ਜਦੋਂ ਜਦੋਂ ਆਪਾਂ ਨੂੰ ਪ੍ਰੋਵਾਈਡ ਕੀਤਾ ਖੰਨਾ ਦੇ ਮੀਟ ਆਉਣੇ ਲੱਗੇ ਆ ਉਹਨਾਂ ਦਾ 2000 ਰੈਕਡ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਖੰਨਾ ਦੇ ਕਿੰਨੇ ਕਿੰਨੇ ਰਕਮ ਦੱਸਿਆ ਬੰਦਾ ਐਕਸ਼ਨ ਐ ਇਹਨਾਂ ਦਾ ਸਪਟਾਟਿਓਰੀ ਆਇਆ ਹੈ ਕਿ ਉਹਨਾਂ ਨੂੰ ਨਾ ਸਮਝਿਆ ਕਰਨਾ

ਅ ਅੱਜ ਅੱਜ ਸੀ ਫਾਈਲ ਵਿੱਚ ਇੱਕ ਜੋ ਟੰਡਨ ਮੋਹਲਾ ਹੈ ਤੇ ਵਿੱਚ ਇੱਕ ਮਨੀਸ਼ ਟੰਡਨ ਨਾ ਦਾ ਬੰਦਾ ਹੈਗਾ ਉਰਫ ਮਨੀ ਇਹਦੇ ਉੱਪਰ 7 ਐਫ ਆਰ ਨੇ ਐਂਡੀਪੀਐਸ ਐਕਟ ਦੇ ਅੰਡਰ ਉਹਦੇ ਉੱਪਰ ਸਿਵਲ ਡਿਪਾਰਟਮੈਂਟ ਦੇ ਨਾਲ ਜਦੋਂ ਅਸੀਂ ਚੈੱਕ ਕੀਤਾ ਤੇ ਇਥੇ ਇਨਕ੍ਰੋਚਮੈਂਟਸ ਵਗੈਰਾ ਸੀ ਕਮਿਊਨਲ ਡਿਪਾਰਟਮੈਂਟ ਨੇ ਰਿਐਕਸ਼ਨ ਦਿੱਤਾ ਹੈਗਾ ਤੇ ਇਹਦੇ ਉੱਪਰ ਵੀ ਆਹ ਆਉਂ ਗਿਆ ਆਹ ਇੰਗਲਿਸ਼ ਸਟੈਂਡਰਡ ਦੱਸਿਆ ਰਹੇ ਹੈ ਐਕਸਪੀਰੀ ਹੈ ਹਾਂਜੀ 7 ਰੁਪਏ ਪਰ ਐਫਆਰ ਮੇਰਾ ਡੀਡੀ ਵਾਲਾ ਥੱਲੇ ਕਰੀ ਲੋਕੋ ਡੀਡੀ ਵਾਲਾ ਲੋਕੋ ਕਰਦੇ ਆ ਇਹਨੇ ਕਰੋਗੇ ਲੋਕ ਮਤਲਬ ਇਹਨਾਂ ਨੂੰ ਲੋਕਾਂ ਨੂੰ ਸਪਲਾਈ ਕਰਦਾ ਸੀਗਾ ਕਿ ਕਾਫੀ ਸਾਰੇ ਉੱਤੇ ਰਫਰ ਸੇ 7 ਰੁਪਏ ਅੱਜ ਭੋਰ ਕਿੰਨੇ ਕਿੰਨੇ ਹੋ ਰਿਹਾ ਕਰਨਾ ਅੱਜ ਇਹ ਇੱਕ ਹੀ ਹੈਗਾ ਜੀ ਅੱਜ ਤੇ ਪਹਿਲਾਂ ਵੀ ਕੰਨਾਂ ਦੇ ਵਿੱਚ ਇਹਰਾ ਮੇਜ ਮਾਚੀ ਜੈਕਸ ਕਿਤੇ ਰਹੀ ਸੀ ਦੂਜਾ ਬਟਾ ਹੈ ਜਿਹੜਾ ਤੁਸਰ ਨੂੰ ਕੋਰਨਿੰਗ ਦੇਣਾ ਚਾਹੀਦਾ ਜੀ ਮੈਂ ਪਹਿਲਾਂ ਤੋਂ ਤੁਹਾਡੇ ਮਾਧਿਅਮ ਰਹੀ ਤੇ ਤੁਹਾਨੂੰ ਤੇ ਆਮ ਬਾਕੀ ਬਾਕੀ ਨਸ਼ਾ ਕਰਨ ਦੀ ਨੀਤੀ 20 ਦਿਨਾਂ ਦੇ ਵਿੱਚ ਅਸੀਂ ਹੁਣ ਤੱਕ 46 ਐਫ ਆਈ ਆਰ ਦਰਜ ਕਰ ਚੁੱਕੇ ਤੇ 100 ਤੋਂ ਉੱਪਰ ਅਸੀਂ ਨਸ਼ਾ ਤਸਕਰ ਫੜ ਚੁੱਕੇ ਤੇ ਅੱਠ ਅਸੀਂ ਮਦਦ ਵੀ ਕਰ ਰਹੇ ਜਿਹੜੇ ਲੋਕੀ ਨਸ਼ਾ ਕਰਦੇ ਆਂ ਦੇ ਉਹਨਾਂ ਦੀ ਮਦਦ ਦੇ ਲਈ ਵੀ ਅਸੀਂ ਅ ਅੱਗੇ ਆਂਦੇ ਤੇ ਜਿੱਥੇ ਲੋਕੀ ਸਪੋਰਟ ਹੈ ਪੰਚਾਇਤ ਸਪੋਰਟ ਕਰਦੀ ਅਸੀਂ ਜਿੱਦਾਂ ਦੇ ਅੱਠ ਜੋ ਐਡਿਕ ਸੀਗੇ ਉਹਨਾਂ ਨੂੰ ਡੀ ਐਡੀਸ਼ਨ ਸੈਂਟਰਸ ਵੀ ਭਰਤੀ ਕਰਾਇਆ ਅਸੀਂ ਅ ਔਰ ਵੀ ਪ੍ਰੋਪਰਟੀਆਂ ਆਈਡੈਂਟੀਫਾਈ ਕਰਕੇ ਜੋ ਪੰਡੀ ਕਾਨੂੰਨੀ ਕਾਰਵਾਈ ਦੇ ਅੰਦਰ ਫ੍ਰੀਜ਼ ਵੀ ਕੀਤੀ ਹੈਗੀ ਇਹਦੇ ਨਾਲ ਨਾਲ ਅ ਕਿ ਲੋਕਾਂ ਦੇ ਨਾਲ ਰਲ ਮਿਲ ਕੇ ਕਾਫੀ ਸਾਰੀ ਮੀਟਿੰਗਸ ਵગેਰਾ ਕਰ ਰਹੇ ਹਾਂ ਤੇ ਜੋ 108 ਟੋਟਲ ਰੂਮ ਤੱਕ ਅਰੈਸਟ ਹੋਏ ਅ ਜਿਨ੍ਹਾਂ ਦੇ ਵਿੱਚ 8 ਪ੍ਰੀਵੈਂਟਿਵ ਅਰੈਸਟ ਤੇ ਜੋ 100 ਮਤਲਬ ਰਹਿ ਜਾਂਦੇ ਉਹਨਾਂ ਦੇ ਵਿੱਚ 73 ਜੋ ਹੈ ਉਹ ਲੋਕਾਂ ਵੱਲੋਂ ਜੋ ਇਨਫੋਰਮੇਸ਼ਨ ਆਈ ਸਾਨੂੰ ਕਿ ਹੁਣ ਲੋਕੀਂ ਬੜੇ ਵੱੜ ਚੜ ਕੇ ਗੱਲ ਰਹੇ ਤੇ ਅਸੀਂ ਆਮ ਲੋਕਾਂ ਦੇ ਜੋ ਇਨਫੋਰਮੇਸ਼ਨ ਹੈ ਉਹਨੂੰ ਅਸੀਂ ਅੱਗੇ ਡਿਵੈਲਪ ਕਰਦੇ ਹਾਂ 73 ਨੋਨ ਲਿਸਟਡ ਜੋ ਸਾਡੇ ਏਰੀਆ ਦੇ ਡਰੱਗ ਪੈਡਲਰ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਦੇ ਉੱਪਰ ਕੇਸਿਸ ਦਰਜ ਕਰਕੇ ਉਹਨਾਂ ਨੂੰ ਜੇਲਾ ਵਿੱਚ ਭੇਜਿਆ ਗਿਆ ਤੇ ਮੈਂ ਤੁਹਾਡੇ ਤੋਂ ਇੱਕ ਹੋਰ ਚੀਜ਼ ਵੀ ਕਹਿਣਾ ਚਾਹਦੀ ਹੂੰ ਕੱਲ ਮੈਂ ਇੰਡਸਟਰੀ ਦੇ ਲੋਕਾਂ ਨਾਲ ਵੀ ਮੀਟਿੰਗ ਕੀਤੀ ਸੀ ਤੇ ਜਿਹੜੇ ਵੀ ਜੋ ਡਰੱਗਸ ਲੈਂਦੇ ਐ ਸਪੈਸ਼ਲੀ ਜੋ ਆਡਿਕਟਸ ਹੋ ਗਏ ਤੇ ਜੋ ਫੈਮਿਲੀਜ਼ ਵੀ ਐ ਜੋ ਆ ਵਾਲੀ ਚੀਜ਼ ਨੂੰ ਛੱਡ ਕੇ ਬਾਹਰ ਆਣਾ ਚਾਹੁੰਦੀ ਐ ਤੇ ਉਹਨਾਂ ਨੂੰ ਕੋਈ ਓਕਿਊਪੇਸ਼ਨ ਰਿਲੇਟਿਡ ਮਦਦ ਦੀ ਲੋੜ ਹੈਗੀ ਤੇ ਸਾਡੇ ਕੋਲ ਆ ਸਾਨੂੰ ਲਿੱਤੀ ਤੌਰ ਤੇ ਉਹ ਦੇ ਆਪਣੀ ਗਾਰੰਟੀ ਦੇ ਕਿ ਉਹ ਨਸ਼ੇ ਦੀ ਨਾ ਤੋਂ ਵੇਚੇਗੇ ਨਾ ਲੈਣਗੇ ਤੇ ਅੱਗੇ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ ਅਗਰ ਕੋਈ ਛੋਟਾ ਮੋਟਾ ਛੋਟੀ ਮੋਟੀ ਪਾਸ ਦੀ ਨਾ ਤੋਂ ਵੀ ਕੰਮ ਨਹੀਂ ਹੋਈ ਹੈ স্মਲ ਰਿਕਵਰੀ ਇਸੇ ਤੇ ਤੋਂ ਅਸੀਂ ਉਹਨਾਂ ਦੀ ਮਦਦ ਵੀ ਟਰਾਈ ਕਰ ਰਹੇ ਅਸੀਂ ਇੰਡਸਟਰੀ ਵਾਲੇ ਵਾਲੇ ਜੋ ਜੋ ਕਲ ਅਸੋਸੀਏਸ਼ਨ ਸੀ ਉਹਨਾਂ ਨੂੰ ਅਸੀਂ ਆਹੀ ਸਭ ਤੋਂ ਵੱਡਾ ਉਹ ਰੱਖਿਆ ਹੈਗਾ ਕਿ ਤੁਸੀਂ ਇੱਥੇ ਇਸ ਮੁਹਿੰਮ 'ਚ ਸਾਡੀ ਆ ਮਦਦ ਕਰੋ ਕਿ ਉਹਨਾਂ ਨੂੰ ਅਸੀਂ ਨੌਕਰੀ ਵਗੈਰਾ ਵੀ ਦਿਵਾਈਏ ਤਾਂ ਕਿ ਉਹ ਆ ਵਾਲੇ ਜੋ ਗੰਦਾ ਪੇਸ਼ਾ ਕਰਨ ਛੱਡ ਕੇ ਉਹਨਾਂ ਨੂੰ ਅਸੀਂ ਇੱਕ ਮੇਨ ਸਟ੍ਰੀਮ ਜੋ ਸੁਸਾਇਟੀ ਦੀ ਹੁੰਦੀ ਉਹਦੇ ਅੰਦਰ ਅਸੀਂ ਮੁੱਖ ਤਾਰਾ ਦੇ ਅੰਦਰ ਲੈ ਕੇ ਆਈਏ ਇਹ ਵਾਕਿਆ ਦਾ ਇੱਕ ਹੋਰ ਥੋੜੀ ਦਾ ਰਕਟਾ ਡਾਟਾ ਰੈਕਟ ਹੋਇਆ ਸੀ ਗਲਤੀ ਹੋਈ ਰਾਨਾ ਕਿ ਇਹ ਜੇਲ੍ਹ ਦੇ ਵਿੱਚ ਪੰਦਾ ਐਸਪੀ ਨੇ ਉਹਦੀ ਪ੍ਰਾਪਰਟੀ ਅਟੈਚ ਕੀਤੀ ਸੀਗਾ ਪੀਸ ਫਸੀਡਿੰਗ ਨੂੰ ਤੁਹਾਡੇ ਵੱਲੋਂ ਵੀ ਕੋਈ ਅੱਗੇ ਪਾਇਆ ਜਾ ਰਿਹਾ ਆ ਜੀ ਅਸੀਂ ਉਹ ਕਾਨੂੰਨੀ ਤੌਰ ਤੇ ਦੇਖ ਲੈਂਗੇ ਅਸੀਂ ਚੈੱਕ ਕਰ ਰਹੇ ਹਾਂ ਕਿ ਅੱਗੇ ਕਿਉਂਕਿ ਉਹ ਵੀ ਇੱਕ ਬਹੁਤ ਵੱਡਾ ਸਮਗਲਰ ਰਹਾ ਸੀਗਾ ਕਾਫੀ ਨੋਟੋਰੀਅਸ ਹੋਇਆ ਹੈਗਾ ਹੁਣ ਤੋਂ ਸਾਰੇ ਕੇ ਸਾਰੇ ਜੇਲ੍ਹ ਦੇ ਵਿੱਚ ਹੀ ਹੈ ਬਟ ਅਸੀਂ ਕਾਨੂੰਨੀ ਪੌਰ ਤੇ ਉਹ ਵੀ ਵਰਕ ਆਊਟ ਕਰਕੇ ਦੇਖ ਰਹੇ ਹੈ ਕਿ ਅਸੀਂ ਉੱਥੇ ਵੀ ਅਗਰ ਕੋਈ ਹੋ ਸਕਦਾ ਹੈ ਲੀਗਲੀ ਜੋ ਕੁਝ ਹੋ ਪਾਏ